ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਦਿਲ ਨੂੰ ਝੰਜੋੜ ਅਤੇ ਦਿਲ ਨੂੰ ਦਹਿਲਾ ਦੇਣ ਵਾਲੀ ਖਬਰ ਇੱਕ ਵਾਰ ਫਿਰ ਸਾਹਮਣੇ ਆ ਰਹੀ ਹੈ। ਇਸ ਅਜੋਕੇ ਮਨੁੱਖ ਨੇ ਫਿਰ ਇੱਕ ਵਾਰ ਇਨਸਾਨੀਅਤ ਨੂੰ ਸ਼ਰਮਸਾਰ ਕੀਤਾ ਹੈ। ਇੱਕ ਕਾਂਡ ਤੁਹਾਨੂੰ ਯਾਦ ਹੋਵੇਗਾ, ਦਿੱਲੀ ਦੇ ਵਿੱਚ ਇੱਕ ਨਿਰਭਇਆ ਕਾਂਡ ਹੋਇਆ ਸੀ, ਜਿੱਥੇ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਨਿਰਭਇਆ ਦੇ ਨਾਲ ਬਲਾਤਕਾਰ ਕਰਕੇ ਉਸ ਤੋਂ ਬਾਅਦ ਉਸ ਦੇ ਸਿਰ ਦੇ ਵਿੱਚ ਰਾੜਾਂ ਮਾਰੀਆਂ ਗਈਆਂ, ਬਲਾਤਕਾਰ ਕਰਕੇ ਉਸ ਨੂੰ ਮਾਰ ਦਿੱਤਾ ਗਿਆ। ਇੱਕ ਅਜਿਹਾ ਹੀ ਮਾਮਲਾ ਫਿਰ ਭਾਰਤ ਵਿੱਚ ਸਾਹਮਣੇ ਆਇਆ ਹੈ। ਫਿਰ ਇੱਕ ਮਨੁੱਖ ਜਿਹੜੀ ਜਾਤੀ ਹੈ ਉਸ ਨੂੰ ਸ਼ਰਮ ਕਾ ਸ਼ਰਮਸਾਰ ਕਰ ਦਿੱਤਾ ਇਸ ਵੱਡੇ ਕਾਂਡ ਨੇ। ਜਦੋਂ ਤੁਸੀਂ ਖਬਰ ਸੁਣੋਗੇ, ਤੁਹਾਡਾ ਦਿਲ ਵੀ ਦਹਿਲ ਜਾਵੇਗਾ ਕਿ ਇਸ ਤਰ੍ਹਾਂ ਦੀ ਹੈਵਾਨੀਅਤ ਅੱਜ ਦੇ ਮਨੁੱਖਾਂ ਵੱਲੋਂ ਕੀਤੀ ਜਾਂਦੀ ਹੈ। ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਅਤੇ ਅਹਿਮ ਖਬਰ ਆ ਰਹੀ ਹੈ। ਅਸੀਂ ਵੀ ਮੰਗ ਕਰਦੇ ਹਾਂ ਕਿ ਉਸ ਦੋਸ਼ੀ ਨੂੰ ਐਟਲੀਸਟ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ, ਜਿਹੜੇ ਇਸ ਤਰ੍ਹਾਂ ਬੱਚਿਆਂ ਦੇ ਨਾਲ ਕੁਕਰਮ ਕਰਦੇ ਨੇ, ਜਿਹੜੇ ਇਸ ਤਰ੍ਹਾਂ ਉਹਨਾਂ ਨਾਲ ਜਿਨਸੀ ਸ਼ੋਸ਼ਣ ਕਰਕੇ ਬਾਅਦ ਵਿੱਚ ਉਹਨਾਂ ਨੂੰ ਮਾਰ ਦਿੰਦੇ ਨੇ। ਸੂਤਰਾਂ ਦੇ ਹਵਾਲੇ ਤੋਂ ਇੱਕ ਬੜੀ ਵੱਡੀ ਖਬਰ ਆ ਰਹੀ ਹੈ। ਮਾਮਲਾ ਹੈ ਗੁਜਰਾਤ ਦਾ, ਜੁਕਨੀਆਂ ਵਿੱਚ ਵਾਪਰਿਆ ਹੈ। ਜੁਕਨੀਆਂ ਨਾਮ ਦਾ ਕੋਈ ਇਲਾਕਾ ਹੈ, ਉੱਥੇ ਵਾਪਰਿਆ ਹੈ। ਇੱਕ ਦੋਸ਼ੀ ਜਿਸ ਦਾ ਨਾਮ ਵਿਜੇ ਪਾਸਵਾਨ ਦੱਸਿਆ ਜਾ ਰਿਹਾ ਹੈ, ਉਸ ਨੇ ਇੱਕ ਬੱਚੀ ਦੇ ਨਾਲ ਬਲਾਤਕਾਰ ਕੀਤਾ ਦੱਸਿਆ ਜਾ ਰਿਹਾ ਹੈ। ਪਰਿਵਾਰਕ ਮੈਂਬਰ ਨੇ ਪਹਿਲਾਂ ਡਰ ਦੇ ਮਾਰੇ ਉਸ ਵਿਜੇ ਪਾਸਵਾਨ ਦੀ ਸ਼ਿਕਾਇਤ ਨਹੀਂ ਕੀਤੀ ਵੀ ਸਾਡੀ ਸਮਾਜ ਦੇ ਵਿੱਚ ਬਦਨਾਮੀ ਹੋਵੇਗੀ। ਇਸ ਹੈਵਾਨ ਸ਼ਖਸ ਵੱਲੋਂ ਬਲਾਤਕਾਰ ਕੀਤਾ ਗਿਆ, ਉਹ ਚੁੱਪ ਰਹੇ, ਲੇਕਿਨ ਇੱਕ ਮਹੀਨੇ ਬਾਅਦ ਉਹੀ ਦੋਸ਼ੀ, ਉਹੀ ਕੁਕਰਮੀ ਜਿਹੜਾ ਹੈ ਇਸ ਬੱਚੀ ਨੂੰ ਫਿਰ ਚੁੱਕ ਕੇ ਲੈ ਜਾਂਦਾ ਹੈ ਅਤੇ ਫਿਰ ਸਾਰੀਆਂ ਹੱਦਾਂ ਜਿਹੜੀਆਂ ਨੇ ਉਹ ਪਾਰ ਕਰ ਦਿੰਦਾ ਹੈ ਜ਼ੁਲਮ ਦੀਆਂ। ਉਹਦਾ ਜ਼ੁਲਮ ਜਿਹੜਾ ਹੈ ਬਲਾਤਕਾਰ ਕਰਕੇ ਕੁੜੀ ਨੂੰ ਛੱਡ ਦੇਣ ਤੱਕ ਨਹੀਂ ਟਲਿਆ, ਲੇਕਿਨ ਉਸਨੇ ਸਮੁੱਚੀ ਇਨਸਾਨੀਅਤ, ਇਸ ਮਨੁੱਖੀ ਵਰਲਡ ਨੂੰ ਸ਼ਰਮਸਾਰ ਕਰ ਦਿੱਤਾ ਹੈ। ਅਸੀਂ ਵੀ ਇਸ ਦੀ ਉਲੰਘਣਾ ਕਰਦੇ ਹਾਂ। ਦੱਸਿਆ ਜਾ ਰਿਹਾ ਹੈ ਕਿ ਉਸ ਦੇ ਬਲਾਤਕਾਰ ਕਰਨ ਤੋਂ ਬਾਅਦ ਉਸ ਦੇ ਪ੍ਰਾਈਵੇਟ ਪਾਰਟ ਦੇ ਵਿੱਚ ਲੋਹੇ ਦੀ ਰਾਡ ਪਾ ਦਿੱਤੀ ਗਈ, ਜਿਸ ਕਰਕੇ ਉਹ ਕੁੜੀ ਦੀ ਹਾਲਤ ਜਿਹੜੀ ਹੈ ਉਹ ਬੜੀ ਨਾਜ਼ੁਕ ਬਣੀ ਹੋਈ ਹੈ।
ਉਹ ਆਪਣੀ ਜ਼ਿੰਦਗੀ ਦੇ ਸਵਾਸ ਗਿਣ ਰਹੀ ਹੈ। ਇਧਰ ਝਾਰਖੰਡ ਦੇ ਹਵਾਲੇ ਤੋਂ ਜਦੋਂ ਇਹ ਮਾਮਲਾ ਆਇਆ, ਝਾਰਖੰਡ ਦੇ ਸਿਹਤ ਮੰਤਰੀ ਪੁੱਜੇ, ਸਾਢੇ ਚਾਰ ਲੱਖ ਰੁਪਈਆ ਦਿੱਤਾ ਗਿਆ। ਜੇਰੇ ਇਲਾਜ ਵਾਸਤੇ ਜਿੰਨੀ ਵੀ ਮਾਲੀ ਸਹਾਇਤਾ ਬਣਦੀ ਹੈ, ਉਹ ਉੱਨੀ ਸਿਹਤ ਮੰਤਰੀ ਝਾਰਖੰਡ ਦੇ ਨੇ ਕਿਹਾ ਕਿ ਅਸੀਂ ਦਿਆਂਗੇ। ਉਧਰੋਂ ਪੁਲਿਸ ਨੇ ਛਾਪੇਮਾਰੀ ਕਰਕੇ ਵਿਜੇ ਨਾਮ ਦਾ ਜਿਹੜਾ ਪਾਸਵਾਨ ਹੈ, ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਵੱਡੀ ਕਾਰਵਾਈ ਹੋਵੇਗੀ, ਫਾਂਸੀ ਦੀ ਸਜ਼ਾ ਵੀ ਹੋ ਸਕਦੀ। ਅਸੀਂ ਤਾਂ ਫਾਂਸੀ ਦੀ ਸਜ਼ਾ ਮੰਗ ਕਰਾਂਗੇ ਕਿ ਦਸ ਬਾਰਾਂ ਸਾਲ ਦੀ ਲੜਕੀ ਦੇ ਨਾਲ ਰੇ*ਪ ਕਰਨਾ, ਉਸ ਤੋਂ ਬਾਅਦ ਉਸ ਦੇ ਪ੍ਰਾਈਵੇਟ ਅੰਗ ਦੇ ਵਿੱਚ ਲੋਹੇ ਦੀ ਰਾਡ ਪਾ ਦੇਣਾ। ਲੜਕੀ ਦੀ ਹਾਲਤ ਬੜੀ ਨਾਜ਼ੁਕ ਬਣੀ ਹੋਈ ਹੈ, ਲੜਕੀ ਦੀ ਕਿਸੇ ਸਮੇਂ ਵੀ ਮੌਤ ਹੋ ਸਕਦੀ ਹੈ। ਇਸ ਇਸ ਦਰਿੰਦੇ ਦੀ ਹੈਵਾਨੀਅਤ ਨੇ, ਇਸ ਦਰਿੰਦੇ ਦੀ ਜਿਹੜੀ ਜ਼ੁਲਮ ਦੀ ਕਾਰਾਗਰੀ ਨੂੰ ਇੱਕ ਵਾਰ ਫਿਰ ਇਸ ਮਨੁੱਖੀ ਸਮਾਜ ਨੂੰ ਸ਼ਰਮਸਾਰ ਕੀਤਾ ਹੈ। ਤੁਹਾਨੂੰ ਤੇ ਮੈਨੂੰ ਵੀ ਇਸ ਤਰ੍ਹਾਂ ਦੇ ਜੇਕਰ ਮਾਮਲੇ ਆਉਂਦੇ ਨੇ, ਆਵਾਜ਼ ਉਠਾਉਣੀ ਚਾਹੀਦੀ ਹੈ ਤਾਂ ਕਿ ਇਹੋ ਜਿਹੇ ਸ਼ੈਤਾਨਾਂ ਨੂੰ ਸਜ਼ਾ ਮਿਲ ਸਕੇ। ਧੰਨਵਾਦ।